sangrur ਦੇ ਵਿੱਚ ਬਣ ਰਹੇ ਭਾਰਤਮਾਲਾ ਪ੍ਰੋਜੈਕਟ ਦੇ ਉੱਪਰ ਜਿਹੜਾ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਹੈਗਾ, ਉਸ ਰੋਡ ਨੂੰ ਜਿਹੜਾ ਪੱਕਾ ਮੋਰਚਾ ਲਗਾ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਬਲੌਕ ਕਰ ਦਿੱਤਾ ਗਿਆ ਹੈਗਾ। ਪਹਿਲਾਂ ਉਹ ਤਸਵੀਰ ਤੁਹਾਨੂੰ ਦਿਖਾਵਾਂਗੇ ਜਿੱਥੋਂ ਬਿਲਕੁਲ ਜਿਹੜਾ ਭਾਰਤਮਾਲਾ ਪ੍ਰੋਜੈਕਟ ਦਾ ਜਿਹੜਾ ਟੋਲ ਹੈਗਾ, ਟੋਲ ਦੇ ਬਿਲਕੁਲ ਵਿਚਕਾਰ ਜਿਹੜਾ ਕਿਸਾਨ ਦੀ ਜ਼ਮੀਨ ਹੈਗੀ ਜਿਸ ਦੇ ਵਿੱਚ ਕੀ ਫਸਲ ਹੈ ਖੜੀ ਹੈ ਇਸ ਸਮੇਂ। ਹਾਂ, ਤੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਕਿ ਜਿਹੜਾ ਹਲੇ ਰੋਡ ਨਿਰਮਾਣ ਦੇ ਅਧੀਨ ਹੈਗਾ, ਤਾਂ ਇਸ ਦੇ ਪਹਿਲਾਂ ਜਿਹੜਾ ਬਣਿਆ ਹੋਇਆ ਰੋਡ ਹੈ ਉਸ ਦੇ ਉੱਪਰ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬੈਠ ਗਈ ਹੈ, ਕਿਉਂਕਿ ਮੁਆਵਜ਼ੇ ਨੂੰ ਲੈ ਕੇ ਜਿਹੜਾ ਮਸਲਾ ਹੈਗਾ ਉਹ ਫਸਿਆ ਹੋਇਆ ਹੈਗਾ। ਕਿਸਾਨ ਦੀ ਜਿਹੜੀ ਫਸਲ ਹੈ ਉਹ ਉਸੇ ਤਰ੍ਹਾਂ ਖੜੀ ਹੈ। ਸਾਡੇ ਨਾਲ ਮਨਜੀਤ ਸਿੰਘ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੋਂ। ਮਨਜੀਤ ਜੀ, ਕੀ ਮਸਲਾ ਹੈਗਾ ਜਿਸ ਨੂੰ ਲੈ ਕੇ ਤੁਸੀਂ ਇੱਥੇ ਪੱਕਾ ਮੋਰਚਾ ਲਗਾ ਕੇ ਬੈਠ ਗਏ ਹੋਗੇ?
ਇਹ ਮਸਲਾ ਬੜਾ ਗੰਭੀਰ ਹੈ ਤੇ ਖਤਰਨਾਕ ਤਰੀਕੇ ਦਾ ਮਸਲਾ ਹੈ। ਉਹ ਰੋਡ ਨੂੰ ਜ਼ਮੀਨ ਇਸ ਪਰਿਵਾਰ ਨੇ ਦੇ ਦਿੱਤੀ, ਉਹਦੇ ਵਿੱਚ ਰੋਡ ਬਣ ਗਿਆ, ਪਿੱਛੇ ਟੂਲ ਪਲਾਜ਼ਾ ਬਣਿਆ ਹੈ, ਇਹਨਾਂ ਦੀ ਜ਼ਮੀਨ ਹੈ, ਪਰ ਇਹ ਨੰਬਰ ਮਿਸਟੇਕ ਛੱਡ ਦਿੱਤਾ ਉਹਨਾਂ ਨੇ। ਇਹ ਡੇਢ ਸਾਲ ਉਡੀਕਦਾ ਰਿਹਾ ਪਰਿਵਾਰ ਵੀ ਇਸ ਜ਼ਮੀਨ ਦੇ ਸਾਨੂੰ ਪੈਸੇ ਪਾਉਣਗੇ। ਜਦੋਂ ਇਹਦਾ ਪਤਾ ਕਰਿਆ, ਉਹ ਕਹਿੰਦੇ ਵੀ ਸਾਥੋਂ ਮਿਸਟੇਕ ਹੋ ਗਈ ਨੰਬਰ ਦੀ, ਇਹ ਹਜੇ ਮਿਸਟੇਕ ਇਹਨੂੰ ਦਰੁਸਤ ਕਰਕੇ ਫਿਰ ਪੈਸੇ ਪਾਵਾਂਗੇ। ਉਸ ਤੋਂ ਬਾਅਦ ਦੁਬਾਰੇ ਮਿੱਟੀ ਪਰਾਂ ਕਰਕੇ ਕਬਜ਼ਾ ਕੀਤਾ ਤੇ ਜ਼ਮੀਨ ਬੀਜ ਲਈ ਦੁਬਾਰੇ। ਹੁਣ ਜਾਣੀ ਕਿ ਲਗਭਗ ਪੌਣੇ ਤਿੰਨ ਸਾਲ ਬਾਅਦ ਇਹਨਾਂ ਨੇ ਦੁਬਾਰੇ ਹੁਣ ਕਬਜ਼ਾ ਲੈਣ ਤੇ ਪੈਸੇ ਪਾਤੇ ਉਸੇ ਰੇਟ ਦੇ, ਜਿਹੜਾ ਪਿਛਲਾ ਬਾੜ ਬਣਾਇਆ ਸੀ ਉਸੇ ਮੁਤਾਬਕ। ਜ਼ਮੀਨ ਦਾ ਰੇਟ ਦੁੱਗਣਾ ਹੋ ਗਿਆ ਉਰੇ, ਜਾਣੀ ਕਿ ਰੇਟ ਜੇ ਹੁਣ ਜ਼ਮੀਨ ਲੈਣੀ ਹੋਵੇ ਚਾਲੀ ਲੱਖ ਦਾ, ਪੰਤਾਲੀ ਲੱਖ ਰੁਪਏ ਦਾ ਕੱਲਾ ਵਿੱਘਾ ਹੈ। ਇਹਨਾਂ ਨੇ ਜਾਣੀ ਕਿ ਚੌਂਹਠ ਲੱਖ ਦੇ ਹਿਸਾਬ ਨਾਲ ਇਹਨਾਂ ਦੇ ਖਾਤਿਆਂ 'ਚ ਪੈਸੇ ਪਾਤੇ। ਵੱਡਾ ਧੱਕਾ। ਆਹ ਰਸਤਾ ਇਹਨਾਂ ਦੇ ਪਰਿਵਾਰ ਨੂੰ ਛੱਡ ਕੇ ਹੋਰ ਵੀ ਦੋ ਪਰਿਵਾਰਾਂ ਨੂੰ ਲੱਗਦਾ ਸੀਗਾ, ਜਿਹੜੀ ਪਹੀ ਜਾਂਦੀ ਸੀ ਲਵੋਂ ਦੀ, ਰੋਡ ਦੇ ਲਵੋਂ ਲਵੋਂ ਦੀ, ਉਹ ਰਸਤਾ ਨਹੀਂ ਦਿੱਤਾ। ਬੱਤੀ ਮਹੀਨੇ ਹੋ ਗਏ ਇਹਦਾ ਕਬਜ਼ਾ ਲਿਆ ਨੂੰ, ਬੱਤੀ ਮਹੀਨਿਆਂ 'ਚ ਇਹ ਦਰੁਸਤ ਨਹੀਂ ਕਰ ਸਕੇ ਰਸਤੇ ਨੂੰ। ਹੁਣ ਜਦੋਂ ਗੱਲਬਾਤ ਐਸਡੀਐਮ ਸਾਹਿਬ ਨਾਲ ਬੈਠੇ ਹਾਂ ਅਸੀਂ, ਕਹਿੰਦੀ ਨੋਟੀਫਿਕੇਸ਼ਨ ਜਾਰੀ ਕਰਤਾ। ਇਹਦੀ ਜ਼ਿੰਮੇਵਾਰੀ ਕੌਣ ਹੈ? ਕੱਲ੍ਹ ਨੂੰ ਰੋਡ ਬਣਾ ਕੇ ਬਾਗੇ, ਇਕੱਲੇ ਨੋਟੀਫਿਕੇਸ਼ਨ ਤਾਂ ਹੀ ਰਹਿ ਜਾਂਦੇ ਨੇ, ਕੌਣ ਪੁੱਛੂਗਾ? ਅਸੀਂ ਨੇ ਕਿਹਾ ਵੀ ਪਹਿਲਾਂ ਰਸਤਾ ਲਾ ਕੇ ਰਸਤੇ ਦੀ ਜ਼ਮੀਨ ਖਰੀਦਣੀ ਪਊਗੀ। ਜੇ ਇਸੇ ਵਾਰਡ ਦੇ ਮੁਤਾਬਕ ਖਰੀਦਣਗੇ, ਕੌਣ ਜ਼ਮੀਨ ਦੇਊਗਾ ਰਸਤੇ ਵਾਸਤੇ? ਗੰਭੀਰ ਮਸਲਾ ਹੈ। ਥੱਲੋਂ ਦੀ ਸੂਆ ਲੰਘਦਾ, ਉਹਦੇ ਥੱਲੇ ਬੋਰ ਸੀਗਾ। ਮੂੰਹ ਜਵਾਨੀ ਗੱਲ ਅਸੀਂ ਐਸਡੀਐਮ ਸਾਹਿਬ ਨੂੰ ਕੀਤੀ ਵੀ ਮੂੰਹ ਜਵਾਨੀ ਦਾ ਇਹਨਾਂ ਨੇ ਕਿਹਾ ਦੀ ਬੋਰ ਦੇ ਪੈਸੇ ਦੇਵਾਂਗੇ ਅਸੀਂ, ਦਿੱਤੇ ਕਦੋਂ ਨਹੀਂ? ਜੇ ਰੋਡ ਬਣਾ ਕੇ ਵਗ ਜਾਂਦੇ, ਬੋਰ ਦੇ ਪੈਸੇ ਦੇ ਦਿੰਦੇ। ਜਿਹੜਾ ਪਹਿਲਾਂ ਵਾਲਾ ਐਸਡੀਐਮ ਹੈ, ਉਹ ਕਹਿੰਦਾ ਪੱਟ ਕੇ ਦੇਖਣਾ ਪਊਗਾ ਵੀ ਬੋਰ ਹੈਗਾ ਸੀਗਾ। ਕਿਸਾਨ ਤੇ ਦੋਸ਼ ਲਾ ਰਹੇ। ਅਸੀਂ ਨੇ ਕਿਹਾ ਵੀ ਪੱਟੋ, ਆਹ ਚਾਰ ਵਿੱਘਿਆਂ ਦੇ ਪੈਸੇ ਵੀ ਨਹੀਂ ਲੈਂਦੇ ਜੇ ਬੋਰ ਨਾ ਨਿਕਲਿਆ।
ਇਹੋ ਜਿਹੀਆਂ ਗੱਲਾਂ ਜਾਣੀ ਕਿ ਦੇਖਣ ਨੂੰ ਆ ਰਹੀਆਂ ਨੇ। ਦਰ ਪੂਰਨ ਤੌਰ ਤੇ ਵੱਡਾ ਧੱਕਾ ਹੈ ਇਹ ਜਿਹੜਾ ਰੋਡ ਵਾਲਿਆਂ ਦਾ, ਇਹ ਕਦੇ ਬਰਦਾਸ਼ਤ ਨਹੀਂ ਕੀਤਾ ਜਾਊਗਾ। ਦੁੱਗਣੇ ਪੈਸੇ ਲੈ ਕੇ ਫੇਰ ਕਬਜ਼ਾ ਦੇਵਾਂਗੇ, ਰਸਤਾ ਲੈ ਕੇ ਥੱਲੋਂ ਦੀ ਸੂਆ ਲੰਘਦਾ, ਸੂਏ ਦੇ ਥੱਲੋਂ ਦੀ ਰਸਤਾ ਲਵਾਂਗੇ ਬੰਦਾ ਲੰਘਣ ਜੋਗਰਾ, ਵੀ ਸੂਏ ਦੇ ਪਰਲੇ ਪਾਸੇ ਜਾ ਕੇ ਬੰਦਾ ਪਾਣੀ ਛੱਡ ਸਕੇ ਭੜੋਲੀਆਂ ਚੋਂ। ਇਹ ਮਸਲਾ ਹੈ ਪੂਰਾ।
ਤਾਂ ਹੁਣ ਪ੍ਰਸ਼ਾਸਨ ਨਾਲ ਕਿਸ ਤਰ੍ਹਾਂ ਦੀ ਗੱਲਬਾਤ ਹੋਈ ਹੈਗੀ, ਕਿਉਂਕਿ ਰੋਡ ਤੁਸੀਂ ਨੇ ਬਿਲਕੁਲ ਬੰਦ ਕੀਤਾ ਹੋਇਆ ਹੈ, ਉਹ ਸੰਘਰਸ਼ ਤੁਹਾਡਾ ਚੱਲ ਰਿਹਾ ਹੈਗਾ, ਤਾਂ ਪ੍ਰਸ਼ਾਸਨ ਕੀ ਕਹਿ ਰਿਹਾ ਹੈਗਾ ਹੁਣ?
ਪ੍ਰਸ਼ਾਸਨ ਨਾਲ ਐਸਡੀਐਮ ਸਾਹਿਬ ਬੈਠੇ ਸੀ, ਡੀਐਸਪੀ ਸਾਹਿਬ ਬੈਠੇ ਸੀਗੇ, ਐਸਐਚਓ ਸਾਹਿਬ ਬੈਠੇ ਸੀਗੇ, ਤੇ ਅਸੀਂ ਨੇ ਕਿਹਾ ਵੀ ਪੈਸੇ ਦਿਓ, ਸਾਡਾ ਤਾਂ ਜ਼ਮੀਨ ਤਾਂ ਅਸੀਂ ਦੇ ਰੱਖੀ ਹੈ, ਜ਼ਮੀਨ ਦੇਣ ਦਾ ਤਾਂ ਮਸਲਾ ਹੀ ਨਹੀਂ ਕੋਈ, ਪੈਸੇ ਦਿਓ, ਰਸਤਾ ਦਿਓ ਤੇ ਜਿਹੜੀਆਂ ਸ਼ਰਤਾਂ ਪੂਰੀਆਂ ਕਰਕੇ ਤੁਸੀਂ ਆਪਦਾ ਰੋਡ ਬਣਾ ਲਓ। ਕਹਿੰਦੇ ਵੀ ਸਾਰੇ ਹਿੰਦੁਸਤਾਨ ਦਾ ਕੰਮ ਖੜਿਆ, ਸਾਰੇ ਹਿੰਦੁਸਤਾਨ ਦਾ ਭਾਰ। ਅਸੀਂ ਨੇ ਕਿਹਾ ਵੀ ਇਹ ਕਿਸਾਨ ਤੇ ਕਿਉਂ ਪਾਉਂਦੇ ਹੋ? ਉਹ ਕਹਿੰਦੇ ਨਵਾਂ ਬਾੜ ਤਾਂ ਅਸੀਂ ਬਣਾ ਨਹੀਂ ਸਕਦੇ। ਅਸੀਂ ਨੇ ਕਿਹਾ ਨਵਾਂ ਬਾੜ ਨਾ ਬਣਾਓ, ਪੈਸੇ ਤਾਂ ਪੂਰੇ ਦਿਓ, ਕਿਸੇ ਹੋਰ ਢੰਗ ਨਾਲ ਦਿਓ ਇਹਦਾ, ਜਾਂ ਫਿਰ ਚਾਰ ਵਿੱਘੇ ਜ਼ਮੀਨ ਸਾਨੂੰ ਸੁਨਾਮ ਰੋਡ ਤੇ ਲੈ ਕੇ ਦੇ ਦਿਓ। ਸਿੱਧੀ ਹਿਸਾਬ ਹੈ, ਨਾ ਬਾੜ ਬਣਾਓ ਤੁਸੀਂ, ਤੁਸੀਂ ਕੁਝ ਵੀ ਨਾ ਬਣਾਓ, ਸਾਨੂੰ ਕੁਝ ਵੀ ਨਾ ਦਿਓ, ਸਾਨੂੰ ਚਾਰ ਵਿੱਘੇ ਇਸ ਮਾਲਕ ਨੂੰ ਜ਼ਮੀਨ ਲੈ ਕੇ ਦੇ ਦਿਓ। ਇਸ ਗੱਲ ਤੇ ਨਹੀਂ ਆਉਂਦਾ ਪ੍ਰਸ਼ਾਸਨ। ਐਸਡੀਐਮ ਸਾਹਿਬ ਕਹਿੰਦੇ ਅਸੀਂ ਕੁਝ ਨਹੀਂ ਕਰ ਸਕਦੇ, ਡੀਸੀ ਨੂੰ ਡੀਸੀ ਨਾਲ ਮੀਟਿੰਗ ਕਰਾਂਗੇ, ਅਗਲਾ ਜਿਹੜਾ ਅਸੀਂ ਕੁਝ ਨਹੀਂ ਕਰ ਸਕਦੇ, ਜੇ ਬਾੜ ਤਾਂ ਹੀ ਬਣੂਗਾ ਇਹ ਚ। ਜਾਣੀ ਕਿ ਅਸੀਂ ਨੇ ਕਿਹਾ ਵੀ ਐਂ ਤਾਂ ਅਸੀਂ ਕਬਜ਼ਾ ਨਹੀਂ ਦੇਵਾਂਗੇ, ਜੋ ਮਰਜ਼ੀ ਹੋ ਜੇ, ਪ੍ਰਸ਼ਾਸਨ ਧੱਕਾ ਕਰੇ। ਮੈਨੂੰ ਲੱਗਦਾ ਵੀ ਪ੍ਰਸ਼ਾਸਨ ਬਠਿੰਡੇ ਵਾਂਗੂ, ਮਲੇਰਕੋਟਲੇ ਵਾਂਗੂ ਕੇਰਾਂ ਦੇਖੂਗਾ, ਪਰ ਐ ਜ਼ਬਰਦਸਤੀ ਨਹੀਂ ਕਰਨ ਦੇਵਾਂਗੇ। ਕਿਉਂ? ਪੰਤਾਲੀ ਕਰਮ ਇਹਨਾਂ ਨੇ ਹੋਰ ਲੈਣੀ ਹੈ ਥੱਲੇ ਜ਼ਮੀਨ, ਬਾਲਡੇ ਵੱਧਦਾ ਤਾਂ ਨਹੀਂ ਬਣਾਉਂਦੇ। ਜੇ ਇਸ ਰੋਡ ਦੇ ਲਵੇ ਜ਼ਮੀਨ ਲੈਣੀ ਹੋਵੇ, ਉਰੇ ਹੁਣ ਜਾਣੀ ਕਿ ਡੇਢ ਕਰੋੜ ਰੁਪਏ ਦਾ ਕਿੱਲਾ ਹੈ ਜਿਹੜਾ ਇਹ ਪੰਜਾਹ ਲੱਖ ਰੁਪਏ ਨੂੰ ਬਗੜ ਰਹੇ ਹੈ। ਉਦੋਂ ਜ਼ਮੀਨ ਦਾ ਰੇਟ, ਆਮ ਜ਼ਮੀਨ ਦਾ ਰੇਟ ਅਠਾਈ ਤੋਂ ਤੀਹ ਲੱਖ ਦਾ ਸੀਗਾ, ਹੁਣ ਜ਼ਮੀਨ ਦਾ ਪਚਵੰਜਾ ਲੱਖ ਤੋਂ ਸੱਠ ਲੱਖ ਦਾ ਰੇਟ ਹੋ ਗਿਆ। ਪੂਰਾ ਨੇਰਗਰਦੀ ਹੈ। ਨੇਰਗਰਦੀ ਨੂੰ ਰੋਕਣ ਵਾਸਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਬੀੜਾ ਚੱਕਿਆ। ਬਠਿੰਡੇ 'ਚ ਵੀ ਇਹੀ ਗੱਲ ਹੈ, ਬਠਿੰਡੇ 'ਚ ਧੱਕੇ ਨਾਲ ਜ਼ਮੀਨਾਂ 'ਚ ਵੜ ਰਹੀ ਹੈ ਪ੍ਰਸ਼ਾਸਨ। ਉਹ ਸਰਦਾਰਾਂ ਨੂੰ ਜਿਹੜੇ ਸੈਂਕੜੇ ਸਾਲ ਪਹਿਲਾਂ ਇੱਥੇ ਲੜਾਈਆਂ ਲੜ ਕੇ ਮੁਜ਼ਾਹਰਾ ਲਹਿਰ ਚੱਲੀ, ਉਹ ਸਾਡੇ ਬਜ਼ੁਰਗਾਂ ਦੀਆਂ ਜਾਨਾਂ ਗਈਆਂ, ਉਹ ਜ਼ਮੀਨਾਂ ਦੇ ਮਾਲਕ ਬਣਾਏ ਸੀਗੇ, ਪਰ ਅੱਜ ਫੇਰ ਸਰਕਾਰ ਧੱਕੇ ਨਾਲ ਜ਼ਬਰਦਸਤੀ ਬਾਹਰ ਕੱਢ ਰਹੀ ਹੈ। ਕਦੇ ਜ਼ਬਰਦਸਤੀ ਪੰਜਾਬ ਨੇ ਹੋਣ ਨਹੀਂ ਦਿੱਤੀ। ਇੱਥੇ ਬੜੀਆਂ ਸਰਕਾਰਾਂ ਆਈਆਂ ਨੇ, ਬੜਾ ਮੁਗਲਾਂ ਨੇ ਧੱਕਾ ਕਰਕੇ ਦੇਖਿਆ, ਪਰ ਪੰਜਾਬ ਦੇ ਲੋਕਾਂ ਨੇ ਧੱਕਾ ਸਹਿਆ ਨਹੀਂ, ਇਹ ਧੱਕੇ ਦਾ ਮੂੰਹ ਤੋੜਵਾਂ ਜਵਾਬ ਦਿੱਤਾ। ਇਹੀ ਗੱਲ ਉਰੇ ਹੋਊਗੀ।
ਹੁਣ ਉਦੋਂ ਤੱਕ ਤੁਸੀਂ ਕੀ ਇੱਥੇ ਪੱਕਾ ਮੋਰਚਾ ਲਗਾ ਕੇ ਬੈਠੋਗੇ ਜਦੋਂ ਤੱਕ ਮੁਆਵਜ਼ਾ ਸਹੀ ਨਹੀਂ ਮਿਲ ਜਾਂਦਾ?
ਉਰੇ ਪੱਕਾ ਮੋਰਚਾ ਸਾਡਾ ਲੱਗਿਆ ਹੋਇਆ ਹੈ, ਦਿਨੇ ਗਿਣਤੀ ਵੱਧਦੀ ਆ, ਰਾਤ ਨੂੰ ਗਿਣਤੀ ਸੀਮਿਤ ਰਹਿੰਦੀ ਹੈ। ਪੱਕਾ ਮੋਰਚਾ ਉਦੋਂ ਤੱਕ ਚੱਲੂਗਾ ਜਦੋਂ ਤੱਕ ਇਹ ਪੈਸੇ ਨਹੀਂ ਦਿੰਦੇ, ਇਹ ਸਾਡੀਆਂ ਰਸਤਾ ਨਹੀਂ ਦਿੰਦੇ, ਜਿਹੜਾ ਥੱਲੋਂ ਦੀ ਸੂਏ ਦਾ ਪ੍ਰੋਜੈਕਟ ਲੰਘਦਾ ਉਹਨੂੰ ਦਰੁਸਤ ਨਹੀਂ ਕਰਦੇ, ਉਹਨਾਂ ਤੱਕ ਇਹ ਮੋਰਚਾ ਲਗਾਤਾਰ ਚੱਲੂਗਾ।
ਤਾਂ ਬਿਲਕੁਲ ਕਿਸਾਨਾਂ ਦਾ ਇਹੀ ਕਹਿਣਾ ਹੈਗਾ ਕਿ ਜਦੋਂ ਤੱਕ ਉਹਨਾਂ ਨੂੰ ਸਹੀ ਮੁਆਵਜ਼ਾ ਨਹੀਂ ਦਿੱਤਾ ਜਾਂਦਾ ਤਾਂ ਉਦੋਂ ਤੱਕ ਜਿਹੜਾ ਇਹ ਜਿਹੜਾ ਧਰਨਾ ਹੈਗਾ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋਗੇ ਕਿ ਕਿਸਾਨ ਦੇ ਜਿਹੜਾ ਵਿਚਕਾਰ ਜ਼ਮੀਨ ਹੈਗੀ, ਇਸ ਦਾ ਜਿਹੜਾ ਮਸਲਾ ਹੈਗਾ ਕਿ ਇਸ ਦੇ ਜਿਹੜੇ ਮੁਆਵਜ਼ਾ ਹੈਗਾ ਉਹਨੂੰ ਉਹ ਨਹੀਂ ਮਿਲਿਆ, ਕਿਉਂਕਿ ਪਹਿਲਾਂ ਇਸ ਜ਼ਮੀਨ ਦਾ ਜਿਹੜਾ ਪੈਸੇ ਸੀਗੇ ਉਹ ਨਹੀਂ ਖਾਤੇ ਦੇ ਵਿੱਚ ਪਾਏ ਗਏ। ਦੂਸਰੀ ਜਿਹੜੀ ਜ਼ਮੀਨ ਸੀਗੀ ਕਿਸਾਨ ਦੀ, ਉਹ ਖਰੀਦ ਲਈ ਗਈ ਸੀਗੀ। ਤਾਂ ਇਸ ਨੂੰ ਲੈ ਕੇ ਹੁਣ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਸ ਰੋਡ ਦੇ ਉੱਪਰ ਬੈਠੀ ਹੋਈ ਹੈ ਤੇ ਲੰਮਾ ਸਮਾਂ ਜਿਹੜਾ ਉਹਨਾਂ ਨੇ ਕਿਹਾ ਹੈਗਾ ਕਿ ਇਹ ਸਾਡਾ ਸੰਘਰਸ਼ ਹੈ, ਚੱਲ ਸਕਦਾ ਜਦੋਂ ਤੱਕ ਕਿਸਾਨ ਨੂੰ ਉਸ ਜ਼ਮੀਨ ਦੇ ਲਈ, ਕਿਉਂਕਿ ਜਿਹੜਾ ਇਹ ਵਿਚਕਾਰ ਦੀ ਜ਼ਮੀਨਾਂ ਦੇ ਰੋਡ ਲੰਘ ਜਾਂਦਾ। ਤਾਂ ਦੂਜਾ ਮਸਲਾ ਰਾਸਤੇ ਦਾ ਵੀ ਹੈ ਕਿ ਜਿਹੜਾ ਕਿਸਾਨ ਨੂੰ ਰਾਸਤਾ ਹੈ ਜਿਹੜਾ ਉਹ ਜਿਹੜਾ ਠੇਕੇਦਾਰ ਵੱਲੋਂ ਜਾਂ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਮੁਹੱਈਆ ਕਰਵਾਇਆ ਜਾਵੇ, ਤਾਂ ਜੋ ਆਪਣੇ ਖੇਤ ਦੇ ਵਿੱਚ ਜਾ ਸਕੇ, ਤੇ ਜਿਹੜੀ ਪਿੱਛੇ ਜ਼ਮੀਨ ਹੈਗੀ ਇਸ ਦਾ ਜਿਹੜਾ ਮੁਆਵਜ਼ਾ ਹੈਗਾ ਉਹ ਅੱਜ ਦੇ ਰੇਟ ਦੇ ਹਿਸਾਬ ਦੇ ਨਾਲ ਕਿਸਾਨ ਨੂੰ ਦਿੱਤਾ ਜਾਵੇ। Punjab Tak ਦੇ ਲਈ ਕੁਲਵੀਰ ਸਿੰਘ, sangrur.